ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਚੱਲਦੇ ਹਾਂ ਆਪਾਂ ਫਿਰ ਤੋਂ ਝੂਟੇ ਲੈਣ ਵਾਸਤੇ ਕੇਬਲ ਕਾਰ ਦੇ ਅੰਦਰ। ਫੇਬਰ ਆਈਲੈਂਡ ਅਸੀਂ ਲਿਆ ਵਾ ਘੁੰਮ ਤੇ ਹੁਣ ਇੱਥੋਂ ਅਸੀਂ ਚੱਲ ਪਏ ਹਾਂ ਜੀ ਸੰਤੋਸ਼ਾ ਆਈਲੈਂਡ ਨੂੰ। ਤੇ ਇਹ ਜਿਹੜੀ ਕੇਬਲ ਕਾਰ ਆ, ਇਹ ਹਾਰਬਰ ਫਰੰਟ ਦੇ ਵਿੱਚੋਂ ਦੀ ਹੋ ਕੇ ਲੰਘੂਗੀ। ਹਾਰਬਰ ਫਰੰਟ ਆਪਾਂ ਜਿੱਥੋਂ ਪਹਿਲਾਂ ਚੜ੍ਹੇ ਹਾਂ ਤੇ ਚੜ੍ਹ ਕੇ ਅਸੀਂ ਚੱਲ ਗਏ ਹਾਂ ਫੇਬਰ ਆਈਲੈਂਡ ਨੂੰ, ਤੇ ਫੇਬਰ ਆਈਲੈਂਡ ਤੋਂ ਹੁਣ ਵਾਪਸ ਆਪਾਂ ਚੱਲੇ ਹਾਂ ਜੀ ਸੰਤੋਸ਼ਾ ਆਈਲੈਂਡ ਹਾਰਬਰ ਫਰੰਟ ਹੁੰਦੇ ਹੋਏ। ਤੇ ਇਹ ਇਹਦਾ ਉੱਪਰੋਂ ਦਾ ਨਜ਼ਾਰਾ ਤੁਸੀਂ ਵੇਖੋ ਧਿਆਨ ਨਾਲ ਵੀ ਜਿਹੜੀਆਂ ਇੱਥੇ ਬਿਲਡਿੰਗਸ ਆ ਨਾ ਸਿੰਗਾਪੁਰ ਦੇ ਵਿੱਚ, ਉਹਨਾਂ ਦੇ ਉੱਤੇ ਵੀ ਉਹਨਾਂ ਨੇ ਐ ਪਲਾਂਟੇਸ਼ਨ ਤੇ ਹਰਿਆ ਭਰਿਆ ਘਾਹ ਜਿਹੜਾ ਵਾ ਕਾਫੀ ਜ਼ਿਆਦਾ ਲੱਗਾ ਆ। ਤੇ ਇਹ ਮੈਂ ਵੇਖਿਆ ਵੀ ਇਹ ਸਿੰਗਾਪੁਰ ਦੇ ਵਿੱਚ ਜਿਹੜੀਆਂ ਬਾਕੀ ਹੋਰ ਸ਼ਹਿਰ ਦੇ ਅੰਦਰ ਵੀ ਜਿਹੜੀਆਂ ਬਿਲਡਿੰਗਾਂ ਵਾ, ਉਹਨਾਂ ਨੂੰ ਵੀ ਇਦਾਂ ਹੀ ਇਹਨਾਂ ਨੇ ਬਣਾ ਕੇ ਰੱਖਿਆ ਤੇ ਬਾਹਲਾ ਜ਼ਿਆਦਾ ਸੋਹਣਾ ਲੱਗਦਾ ਵੇਖਣ ਨੂੰ। ਤੇ ਇਸ ਟਾਈਮ ਅਸੀਂ ਹੈਗੇ ਆ ਜੀ ਸਮੁੰਦਰ ਦੇ ਉੱਤੇ ਤੇ ਵੇਖ ਲਓ ਵੀ ਆਈਲੈਂਡ ਨੂੰ ਜਾਣ ਵਾਸਤੇ ਆਪਾਂ ਕੇਬਲ ਕਾਰ ਵੀ ਵਰਤ ਸਕਦੇ ਹਾਂ, ਇੱਕ ਇਹਨਾਂ ਨੇ ਮੋਨੋ ਰੇਲ ਵੀ ਬਣਾਈ ਹੋਈ ਆ ਤੇ ਸੜਕ ਦੀ ਆਵਾਜਾਈ ਵੀ ਹੈਗੀ ਆ, ਮਤਲਬ ਸੜਕ ਦੇ ਰਾਹੀਂ ਚੱਲ ਜਾਓ ਜਾਂ ਮੋਨੋ ਰੇਲ ਜਾਂ ਫਿਰ ਕੇਬਲ ਕਾਰ ਦੇ ਰਾਹੀਂ ਆਪਾਂ ਉੱਥੇ ਜਾ ਸਕਦੇ ਹਾਂ। ਇਸ ਟਾਈਮ ਅਸੀਂ ਸਭ ਤੋਂ ਉੱਚੀ ਜਗ੍ਹਾ ਦੇ ਉੱਤੇ ਆ। ਇਹ ਸਭ ਤੋਂ ਉੱਚਾ ਟਾਵਰ ਆ ਕੇਬਲ ਕਾਰ ਦਾ ਤੇ ਇੱਥੋਂ ਥੱਲੇ ਨੂੰ ਵੇਂਹਦਿਆਂ ਡਰ ਜਿਹਾ ਵੀ ਲੱਗਦਾ ਤੇ ਪਰ ਜਿਹੜਾ ਸੀਨ ਆ ਉਹ ਵੀ ਬਹੁਤ ਜ਼ਿਆਦਾ ਨਜ਼ਾਰੇ ਵਾਲਾ। ਤੇ ਆਹ ਆ ਗਿਆ ਜੀ ਵਾਟਰ ਪਾਰਕ। ਤੇ ਕੇਬਲ ਕਾਰ ਦੇ ਉੱਤੇ ਪੈਸੇ ਸਪੈਂਡ ਕਰਨੇ ਵਾਕਿਆ ਹੀ ਵਰਥ ਆ। ਇਹ ਜਿਹੜੀਆਂ ਚੀਜ਼ਾਂ ਉੱਪਰੋਂ ਆਪਾਂ ਦੇਖਣ ਦੇ, ਥੱਲਿਓਂ ਕਿੱਥੋਂ ਦਿਖਣੀਆਂ। ਤੇ ਲਓ ਜੀ, ਪਹੁੰਚ ਗਏ ਹਾਂ ਜੀ ਅਸੀਂ ਸੰਤੋਸ਼ਾ ਆਈਲੈਂਡ। ਤੇ ਇੱਥੋਂ ਸਾਨੂੰ ਪਤਾ ਲੱਗਾ ਵੀ ਇੱਥੇ ਬੱਸ ਸਟਾਪ ਹੈਗਾ ਜਿੱਥੋਂ ਲੋਕਲ ਬੱਸ ਚੱਲਦੀ ਆ, ਜਿਹੜੀ ਕਿ ਫ੍ਰੀ ਆਫ ਕਾਸਟ ਆ ਤੇ ਪੂਰਾ ਆਈਲੈਂਡ ਜਿਹੜਾ ਵਾ ਉਹ ਕਵਰ ਕਰਦੀ ਆ। ਤੇ ਇੱਥੋਂ ਲਵਾਂਗੇ ਅਸੀਂ ਹੁਣ ਬੱਸ ਤੇ ਚੱਲਾਂਗੇ ਸਲੋਸਾ ਬੀਚ। ਇੱਕ ਸਲੋਸਾ ਕਰਕੇ ਬੀਚ ਆ, ਸੈਂਡੀ ਬੀਚ ਆ ਤੇ ਬਹੁਤ ਖੂਬਸੂਰਤ ਆ, ਤੇ ਜਾ ਕੇ ਦੇਖਦੇ ਆ ਵੀ ਕਿੱਦਾਂ ਦਾ ਲੱਗਦਾ। ਤੇ ਏਰੀਆ ਇਹਨਾਂ ਨੇ ਵੇਖੋ ਬਹੁਤ ਜ਼ਿਆਦਾ ਵੈਲ ਮੇਨਟੇਨਡ ਆ ਤੇ ਸਟਰਕਚਰ ਕਿੱਡਾ ਸੋਹਣਾ ਬਣਾਇਆ ਆ। ਤੇ ਬੱਸਾਂ ਵੀ ਇਹਨਾਂ ਨੇ ਬੜੀਆਂ ਨਵੀਆਂ ਨਕੋਰ ਹੀ ਰੱਖੀਆਂ ਤੇ ਆਲਾ ਦੁਆਲਾ ਜਿਹੜਾ ਉਹ ਵੀ ਬਹੁਤ ਜ਼ਿਆਦਾ ਖੂਬਸੂਰਤ। ਪਹੁੰਚ ਗਏ ਹਾਂ ਜੀ ਹੁਣ ਆਪਾਂ ਸਲੋਸਾ ਬੀਚ ਦਾ ਜਿਹੜਾ ਬੱਸ ਸਟਾਪ ਆ, ਇਹੀ ਬੱਸ ਸੀ ਜਿਹਦੇ ਉੱਪਰ ਆਪਾਂ ਆਏ ਸੀ ਇੱਥੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਸਲੋਸਾ ਬੀਚ ਵੱਲ ਨੂੰ। ਬਾਈ ਬੱਸ ਸਟਾਪ ਤੋਂ ਹੀ ਪਤਾ ਲੱਗ ਗਿਆ ਵੀ ਜਗ੍ਹਾ ਜਿਹੜੀ ਆ ਉਹ ਵੇਖਣੀ ਵਾਲੀ ਆ ਤੇ ਬਹੁਤ ਖੂਬਸੂਰਤ ਆ। ਬਾਕੀ ਇਸ ਜਗ੍ਹਾ ਤੇ ਆਉਣ ਵਾਸਤੇ ਮਤਲਬ ਇੱਕ ਤਾਂ ਬੱਸ ਰਾਹੀਂ ਆਪਾਂ ਆ ਸਕਦੇ ਹਾਂ ਤੇ ਦੂਜਾ ਜਿਹੜੀ ਕੇਬਲ ਕਾਰ ਆ ਨਾ, ਉਹ ਵੀ ਗਾਂਹ ਨੂੰ ਐਕਸਟੈਂਡ ਹੁੰਦੀ ਆ ਤੇ ਇੱਥੋਂ ਤੱਕ ਜਿਹੜੀ ਆ ਆਪਾਂ ਨੂੰ ਲੈ ਕੇ ਆਉਂਦੀ ਆ।
ਤੇ ਭਾਈ ਟੂਰਿਸਟ ਐਵੇਂ ਨਹੀਂ ਆਉਂਦੇ ਇਹਨਾਂ ਕੰਟਰੀਆਂ ਦੇ ਵਿੱਚ। ਆ ਸਾਫ਼ ਸਫਾਈ ਵੇਖੋ ਵੀ ਕਿੰਨੀ, ਮੈਂ ਨਾ ਵੀ ਘਾਹ ਦੀ ਕਟਿੰਗ ਕਿੱਡੀ ਸੋਹਣੀ ਕੀਤੀ ਆ ਤੇ ਰੁੱਖ ਬੂਟਾ ਕੋਈ ਵਾਧੂ ਇੱਧਰ ਉੱਧਰ ਖਿਲਰਿਆ ਪੁਲਰਿਆ ਨਹੀਂ ਦਿਖਦਾ ਆਪਾਂ ਨੂੰ, ਹਨਾ ਕਿ ਨਹੀਂ? ਤੇ ਇਹ ਜਿਹੜਾ ਆਈਲੈਂਡ ਆ, ਇਹ ਵੇਖ ਲਓ ਵੀ ਸਿਰਫ ਢਾਈ ਕਿਲੋਮੀਟਰ ਲੰਮਾ ਵਾ ਤੇ ਇਹ ਪਹਿਲਾਂ ਬ੍ਰਿਟਿਸ਼ ਇੰਪਾਇਰ ਦੇ ਥੱਲੇ ਸੀ ਤੇ ਫਿਰ ਉਸ ਤੋਂ ਬਾਅਦ ਜਾਪਾਨ ਵਾਲਿਆਂ ਨੇ ਇਹਨੂੰ ਜਿਹੜੇ ਜੰਗ ਦੇ ਵਿੱਚ ਫੜੇ ਜਾਂਦੇ ਸੀ ਬੰਦੇ, ਉਹਨਾਂ ਨੂੰ ਇੱਥੇ ਰੱਖਦੇ ਸੀ ਤੇ ਫਿਰ ਟਾਈਮ ਪਾ ਕੇ ਉੱਨੀ ਸੌ ਸੱਤਰ ਦੇ ਵਿੱਚ ਇਹਨਾਂ ਨੇ ਇਹਨੂੰ ਐਜ਼ ਅ ਟੂਰਿਸਟ ਡੈਸਟੀਨੇਸ਼ਨ ਜਿਹੜਾ ਡਿਵੈਲਪ ਕਰ ਲਿਆ। ਤੇ ਇਹਦੇ ਉੱਤੇ ਇਹਦੇ ਉੱਪਰ ਮਤਲਬ ਬਹੁਤ ਸੋਹਣੇ ਸੋਹਣੇ ਬੀਚਸ ਵੀ ਇਹਨਾਂ ਨੇ ਡਿਵੈਲਪ ਕੀਤੇ ਤੇ ਹੋਰ ਵੀ ਜਿਵੇਂ ਯੂਨੀਵਰਸਲ ਸਟੂਡੀਓ ਹੋ ਗਿਆ, ਵਾਟਰ ਪਾਰਕ ਤੇ ਬਹੁਤ ਸਾਰੇ ਹੋਟਲ ਜਿਹੜੇ ਆ ਇਸ ਆਈਲੈਂਡ ਦੇ ਉੱਤੇ ਹੈਗੇ ਆ ਤੇ ਬਹੁਤ ਜ਼ਿਆਦਾ ਟੂਰਿਸਟ ਵੀ ਆਉਂਦਾ ਵਾ। ਬਾਕੀ ਕੁਦਰਤ ਇਹਨਾਂ ਨੇ ਬਹੁਤ ਸੋਹਣੀ ਸਾਂਭੀ ਹੋਈ ਆ ਤੇ ਬੜੀ ਸਵਾਰੀ ਹੋਈ ਆ। ਤੇ ਆਹ ਹੈਗਾ ਜੀ ਮੇਨ ਫੋਟੋ ਖਿੱਚਣ ਵਾਲਾ ਏਰੀਆ ਤੇ ਆਹ ਜਿਹੜੇ ਅੱਖਰ ਇਹਨਾਂ ਨੇ ਸਲੋਸੋ ਬਣਾਇਆ ਵਾ, ਇਹ ਹੈਗਾ ਵਾ ਸੀਮੈਂਟ ਦਾ ਬਣਿਆ ਹੋਇਆ। ਬਾਕੀ ਅੱਜ ਵੀਕਡੇਜ਼ ਹੀ, ਇਸ ਕਰਕੇ ਸਾਨੂੰ ਕੋਈ ਜ਼ਿਆਦਾ ਭੀੜ ਭਾੜ ਇੱਥੇ ਨਜ਼ਰ ਨਹੀਂ ਆਈ, ਬੜਾ ਸ਼ਾਂਤ ਜਿਹਾ ਮਾਹੌਲ ਸੀ। ਵੈਸੇ ਤਾਂ ਇੱਦਾਂ ਦਾ ਮਾਹੌਲ ਜਿਹੜਾ ਇਹ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਕਈ ਵਾਰੀ ਅਸੀਂ ਵੇਖਿਆ ਕਿ ਬੀਚਾਂ ਦੇ ਉੱਤੇ ਬਹੁਤ ਭੀੜ ਹੁੰਦੀ ਆ ਤੇ ਨਾ ਬੰਦਾ ਨੂੰ ਤੁਰਨ ਜੋਗੀ ਜਗ੍ਹਾ ਮਿਲਦੀ ਆ ਤੇ ਨਾ ਕਈ ਵਾਰੀ ਬਹਿਣ ਜੋਗੀ ਜਗ੍ਹਾ ਮਿਲਦੀ ਆ। ਤੇ ਇੱਥੇ ਇਹ ਆ ਵੀ ਬਹੁਤ ਜ਼ਿਆਦਾ ਸੋਹਣਾ ਤੇ ਸ਼ਾਂਤ ਜਿਹਾ ਮਾਹੌਲ ਆ। ਤੇ ਬਾਕੀ ਆ ਤੁਹਾਨੂੰ ਚਾਰ ਚੁਫੇਰੇ ਕੈਮਰਾ ਘੁਮਾ ਕੇ ਮੈਂ ਵਿਖਾ ਦਿੰਦਾ ਵੀ ਕਿੱਦਾਂ ਦਾ ਚਾਰ ਚੁਫੇਰਾ ਇਹਦਾ। ਬਾਕੀ ਲਹਿਰਾਂ ਦੀ ਆਵਾਜ਼ ਦਾ ਜਿਹੜਾ ਆਨੰਦ ਉਹ ਵੀ ਵੱਖਰਾ ਹੀ ਆ। ਤੇ ਆਹ ਤੁਹਾਨੂੰ ਵੇਖੋ ਚੀਕਾਂ ਵੱਜਦੀਆਂ ਵਿਖਾਉਂਦੇ ਆ। ਆਹ ਹੈਗਾ ਬੰਜੀ ਜੰਪਿੰਗ ਤੇ ਉੱਤੋਂ ਛਾਲ ਮਾਰਦੇ। ਕਿੰਨੇ ਚਿਰ ਦੀਆਂ ਅਸੀਂ ਚੀਕਾਂ ਜਿਹੀਆਂ ਸੁਣਦੇ ਆ, ਤੁਹਾਨੂੰ ਹੁਣ ਸਿੱਧੀਆਂ ਵਿਖਾਉਂਦੇ ਵੀ ਇਹ ਕਿੱਦਾਂ ਨਿਕਲਦੀਆਂ ਚੀਕਾਂ। ਇਹ ਆਹ ਵੇਖੋ, ਹੈ ਕਿ ਨਹੀਂ ਪੁੱਠਾ ਲਮਕਾਇਆ ਬੰਦਾ। ਇਹ ਮੇਰੇ ਵਰਗੇ ਨੂੰ ਤੇ ਇਹਨਾਂ ਫੜ ਕੇ ਹੀ ਲਾਹੁਣਾ ਪੈਣਾ ਥੱਲੇ। ਇਹ ਕੋਈ ਮੈਨੂੰ ਲੱਗਦਾ ਵੀ ਢਿੱਲੇ ਦਿਲ ਵਾਲਾ ਬੰਦਾ ਤਾਂ ਨਹੀਂ ਕਰ ਸਕਦਾ ਇੱਦਾਂ ਦਾ ਕੰਮ। ਚੱਲ ਬੱਸ ਕਰ ਹੁਣ, ਪਹਿਲਾਂ ਫਾਹ ਨਹੀਂ ਲੈਣਾ, ਹੁਣ ਤੂੰ ਚੀਕਾਂ ਤੇ ਚੀਕਾਂ ਹੀ ਮਾਰੀ ਜਾਂਦਾ। ਤੇ ਇੱਥੇ ਹੁਣ ਅਸੀਂ ਕਾਫੀ ਟਾਈਮ ਹੋ ਗਿਆ ਸਾਨੂੰ ਆਇਆਂ ਨੂੰ ਤੇ ਆਪਾਂ ਹੁਣ ਗਾਂਹ ਨੂੰ ਚੱਲਦੇ ਹਾਂ। ਤੇ ਪਤਾ ਕਰਨ ਤੇ ਸਾਨੂੰ ਆਹ ਬੁੱਗੀ ਇੱਥੋਂ ਮਿਲ ਗਈ ਆ, ਜਿਹੜੀ ਆ ਬੀਚ ਦੇ ਨਾਲ ਨਾਲ ਜਾਂਦੀ ਆ ਤੇ ਹੈਗੀ ਸਾਰੀ ਓਪਨ ਆ ਇਹ।
ਇਹ ਆ ਵੀ ਇਹਦੇ ਵਿੱਚ ਬਹਿਣ ਦੇ ਨਾਲ ਆਲਾ ਦੁਆਲਾ ਜਿਹੜਾ ਬੜਾ ਕਲੀਅਰ ਜਿਹਾ ਨਜ਼ਰ ਆਉਂਦਾ, ਤੇ ਨਾਲੇ ਤਾਂ ਆਪਾਂ ਰਾਹ 'ਚ ਜਗ੍ਹਾ ਵਹਿੰਦੇ ਗਏ ਤੇ ਨਾਲੇ ਆਪਾਂ ਪਹੁੰਚ ਗਏ ਜੀ ਬਿਲਕੁਲ ਬੀਚ ਦਾ ਜਿਹੜਾ ਦੂਸਰਾ ਹਿੱਸਾ ਵਾ। ਤੇ ਉਹ ਸਾਹਮਣੇ ਲਾਲ ਕਲਰ ਦੀ ਕਲਰ ਦੀ ਜਿਹੜੀ ਟ੍ਰੇਨ ਜੀ ਆ, ਹੈਗੀ ਆ ਮੋਨੋਰੇਲ। ਇਹ ਜਿਹੜੀ ਉੱਥੋਂ ਵੀਵੋ ਸਿਟੀ ਤੋਂ ਚੱਲਦੀ ਆ ਤੇ ਇੱਥੇ ਆਉਂਦੀ ਆ, ਤੇ ਇਹਦਾ ਸਟੇਸ਼ਨ ਇੱਥੇ ਬਣਿਆ ਹੋਇਆ ਵਾ, ਤੇ ਬੱਸ ਨੇ ਵੀ ਸਾਨੂੰ ਇੱਥੇ ਲਾਹ ਦੇਣਾ। ਤੇ ਬੜੀ ਸੋਹਣੀ ਜਗ੍ਹਾ ਭਾਈ ਆ, ਕਿੰਨੀ ਵਧੀਆ। ਤੇ ਆਹ ਬੱਸ ਨੇ ਜਿੱਥੇ ਆਪਾਂ ਨੂੰ ਲਾਇਆ, ਨਾਲ ਹੀ ਬੱਸ ਸਟਾਪ ਦੇ ਨਾਲ ਹੀ ਆ ਪਾਰਕ ਆ ਬੜੀ ਸੋਹਣੀ, ਤੇ ਪਰਲੇ ਪਾਸੇ ਨਾਲ ਹੀ ਸਮੁੰਦਰ ਆ। ਇੱਥੇ ਅਸੀਂ ਵੀ ਥੱਕੇ ਹੋਏ ਹਾਂ ਤੁਰ ਤੁਰ ਕੇ, ਤੇ ਫਿਰ ਆਪਾਂ ਦਸ ਕੁ ਮਿੰਟ ਅਸੀਂ ਪਾਰਕ ਦੇ ਵਿੱਚ ਹੀ ਲੰਮੇ ਲੰਮੇ ਪੈ ਗਏ, ਰੈਸਟ ਰੁਸਟ ਜਿਹੀ ਮਾਰੀ। ਤੇ ਪਰ ਇੰਨੇ ਕੁ ਨੂੰ ਬੱਦਲ ਬੜੇ ਸੰਘਣੇ ਆ ਗਏ ਤੇ ਨਾਲ ਦੀ ਨਾਲ ਹੀ ਮੀਂਹ ਜਿਹਾ ਪੈਣਾ ਸ਼ੁਰੂ ਹੋ ਗਿਆ। ਇੱਥੋਂ ਫਿਰ ਆਪਾਂ ਚੱਲ ਗਏ ਜੀ ਵਾਪਸ ਆਪਣਾ ਫਿਰ ਉੱਥੇ ਜਿੱਥੋਂ ਆਪਾਂ ਬੱਸ ਰੁਕੀ ਸੀ ਸਾਡੀ। ਤੇ ਜਿੱਥੇ ਆਪਣੀ ਆ ਛੋਟੀ ਬੱਸ ਰੁਕੀ ਸੀ, ਇਹਦੇ ਨਾਲ ਹੀ ਆ ਰਾਤ ਨੂੰ ਵੇਖੋ ਕਿੱਦਾਂ ਜਗਮਗ ਕਰਦਾ ਏਰੀਆ। ਤੇ ਇਸ ਟਾਈਮ ਮਾਹੌਲ ਬੜਾ ਠੰਡਾ ਹੋ ਗਿਆ, ਮੀਂਹ ਮਾਂਹ ਪੈ ਗਿਆ ਤਾਂ ਉਹਦੇ ਕਰਕੇ ਮੌਸਮ ਬੜਾ ਐ ਠੰਡਾ ਆ ਤੇ ਜਾਣ ਨੂੰ ਇੱਥੋਂ ਜੀਅ ਨਹੀਂ ਕਰਨ ਡਿਆ। ਬਾਕੀ ਇੱਕ ਲਾਈਟ ਸ਼ੋਅ ਵੇਖਿਆ ਸੀ ਇੱਥੇ, ਉਹ ਤੁਹਾਨੂੰ ਅਸੀਂ ਆਪਣੀ ਅਗਲੀ ਵੀਡੀਓ 'ਚ ਵਿਖਾਵਾਂਗੇ, ਕਿਉਂਕਿ ਵੀਡੀਓ ਬਹੁਤ ਲੰਮੀ ਹੋ ਜਾਣੀ ਆ। ਤੇ ਹੁਣ ਇਸ ਟਾਈਮ ਰਾਤ ਦੇ ਸਾਢੇ ਕੁ ਦਸ ਵੱਜ ਗਏ ਸੀ, ਤੇ ਫਿਰ ਆਪਾਂ ਸੋਚਿਆ ਵੀ ਵਾਪਸ ਚੱਲਦੇ ਹਾਂ। ਤੇ ਪਤਾ ਕਰਨ ਤੇ ਲੱਗਾ ਵੀ ਆਹ ਗਾਂਹ ਜਾ ਕੇ ਇਹਦਾ ਬੱਸ ਸਟੈਂਡ ਆ। ਪਹਿਲਾਂ ਤਾਂ ਆਪਾਂ ਆਹ ਵੀਰ ਨੂੰ ਪੁੱਛਿਆ ਤੇ ਇਹ ਤੇ ਬੀਚ ਦੇ ਨਾਲ ਨਾਲ ਚੱਲਦੀ ਸੀ। ਫਿਰ ਚਲੋ ਸਾਨੂੰ ਇੱਥੋਂ ਬੱਸ ਵੀ ਦਿਖ ਪਈ ਤੇ ਆਪਾਂ ਬੱਸ 'ਚ ਜਾ ਕੇ ਬਹਿ ਗਏ। ਤੇ ਕੇਬਲ ਕਾਰ ਵੀ ਸਾਨੂੰ ਲਾਸਟ ਮਿੰਟ ਵਾਲੀ ਲੱਭੀ ਤੇ ਪਹੁੰਚ ਗਏ ਫਿਰ ਅਸੀਂ ਹੌਲੀ ਹੌਲੀ ਵੀਵੋ ਸਿਟੀ। ਤੇ ਆਹ ਮੈਂ ਤੁਹਾਨੂੰ ਵਿਖਾਉਣਾ ਸਪੈਸ਼ਲ ਚੀਜ਼ ਆ, ਵੇਖੋ ਇਹਨਾਂ ਨੇ ਨਵਾਂ ਕੈਬਨ ਜਿਹੜਾ ਇਹ ਵੀ ਸ਼ੁਰੂ ਤੇ ਇਹਨੂੰ ਸਕਾਈ ਔਰਬ ਕਹਿੰਦੇ ਆ।
ਕੀਤੇ ਆ ਇਹਦਾ ਨਾਂ ਸਕਾਈ।
ਇਹਦੀ ਟਿਕਟ ਵੀ ਵੈਸੇ ਵੱਖਰੀ ਆ ਤੇ ਨਾਲੇ ਮਹਿੰਗੀ ਆ। ਤੇ ਇਹ ਜਿਹੜਾ ਵਾ ਆਪਣਾ ਇੱਦਾਂ ਸਫੈਰੀਕਲ ਜਿਹਾ ਜਿਹੜਾ ਜਗਦਾ ਰਹਿੰਦਾ ਇਹਦੇ ਵਿੱਚ। ਬਾਕੀ ਅੰਦਰ ਵੀ ਇਹਦੇ ਦੂਜੇ ਕੈਬਿਨ ਨਾਲੋਂ ਜਿਹੜਾ ਅੰਦਰ ਦਾ ਜਿਹੜਾ ਇਹਦਾ ਏਰੀਆ ਉਹ ਵੀ ਬੜਾ ਸ਼ਾਨਦਾਰ ਬਣਿਆ ਹੋਇਆ। ਤੇ ਚਲੋ ਠੀਕ ਹੈ ਜੀ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤੇ ਆਪਾਂ ਹੁਣ ਚੱਲਦੇ ਹਾਂ ਜੀ ਹੋਟਲ ਨੂੰ ਵਾਪਸ। ਧੰਨਵਾਦ।